ਤਲਾਬ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ ਤੇ ਉਦੋਂ ਕਦੀ ਇਹ ਸੋਚਿਆ ਹੋਊਗਾ ਕਿ ਮੇਰੇ ਜੇਹੜੇ ਆਉਣ ਵਾਲੇ ਵੰਸ਼ਜ ਆ, ਮੇਰੇ ਅਗਾੜੀ ਜੇਹੜੇ ਵਾਰਸ ਆ, ਤੇ ਉਹ ਇਹਦੀ ਸਾਂਭ ਸੰਭਾਲ ਆਹ ਕਰਨਗੇ? ਇਹਨਾਂ ਨੂੰ ਤੇ ਹਰ ਚੀਜ਼ ਲਈ ਬੇਨਤੀ ਕਰਨੀ ਪੈਂਦੀ ਆ, ਮੀਡੀਆ ਦਾ ਸਹਾਰਾ ਲੈਣਾ ਪੈਂਦਾ। ਮੇਰੇ ਹਿਸਾਬ ਨਾਲ ਅੱਜ ਦੀ ਡੇਟ 'ਚ ਸਰਕਾਰ ਹੀ ਮੀਡੀਆ ਦੀ ਚੱਲਣ ਡਈ ਆ, ਇਹਨਾਂ ਦੀ ਸਰਕਾਰ ਤੇ ਕੋਈ ਹੈ ਹੀ ਨਹੀਂ।
ਵੀ ਇੰਨੀ ਕੁ ਇੱਥੇ ਕਾਈ ਜੰਮੀ ਪਈ ਆ ਅਤੇ ਕਿਤੇ ਕਿਤੇ ਮਲੇਰੀਆ, ਡੇਂਗੂ ਦਾ ਜਿਹੜਾ ਕੀ ਹੈ ਰੂਪ ਜਿਹੜਾ ਧਾਰਨ ਕਰ ਰਿਹਾ ਆ।
ਤੇ ਕੰਮ ਅਫਸਰਾਂ ਦਾ ਵੀ ਆ ਤੇ ਉਹਨਾਂ ਦਾ ਕੰਮ ਵੀ ਮੈਂ ਹੀ ਕਰਨ ਡਿਆ ਪਿਆ ਹੁਣ ਆਣ ਕੇ, ਤੇ ਤੁਹਾਡਾ ਮੀਡੀਆ ਕਰਨ ਡਿਆ ਪਿਆ। ਤੇ ਮੈਂ ਮੀਡੀਆ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ, ਭਰਾਓ, ਤੁਹਾਡੀ ਜ਼ਿਆਦਾ ਮੰਨਦੇ ਜੇ। ਤੇ ਜਦੋਂ ਇਹ ਵੇਂਹਦੇ ਆ ਨਾ, ਤੇ ਉਦੋਂ ਤੇ ਕੰਮ ਹੋ ਜਾਂਦਾ ਜੇ ਸ਼ੁਰੂ, ਤੇ ਤੁਸੀਂ ਹੱਥ ਜੋੜ ਕੇ ਬੇਨਤੀ ਵੀ ਵਿਖਾਇਆ ਕਰੋ। ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ 40 ਸਾਲ ਰਾਜ ਕੀਤਾ, ਜਿਨ੍ਹਾਂ ਨੇ ਰੋਪੜ ਤੋਂ ਲੈ ਕੇ ਅਫਗਾਨ ਖੈਬਰ ਤੱਕ ਫਤਿਹ ਕੀਤਾ, ਜਿਹਨੂੰ ਅਮਰੀਕਾ ਨਹੀਂ ਜਿੱਤ ਸਕਿਆ, ਤੇ ਉਹਨਾਂ ਦੀ ਵਿਰਾਸਤ ਦੇ ਕੋਲ ਗਏ ਹਾਂ ਤੇ ਉੱਥੇ ਇੱਕ ਤਲਾਬ ਸੀਗਾ ਤੇ ਉੱਥੇ ਇੰਨੀ ਗੰਦਗੀ ਸੀ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਫ਼ ਸਫਾਈ ਨਹੀਂ। ਤੇ ਸਮਾਰਟ ਸਿਟੀ ਫਿਰ ਕਿਸ ਗੱਲ ਤੋਂ ਕਹਿੰਦੇ ਜੇ? ਹੁਣ ਇਹਨਾਂ ਨੇ ਗਰਮੀ ਹੋਈ ਨੀ ਜ਼ਿਆਦਾ ਸ਼ੁਰੂ ਤੇ ਇਹਨਾਂ ਨੇ ਏਸੀ ਕਮਰਿਆਂ ਚੋਂ ਨਹੀਂ ਨਿਕਲਣਾ ਤੇ ਆਪਾਂ ਬਿਮਾਰੀਆਂ ਦੀ ਲਪੇਟ 'ਚ ਆ ਜਾਣਾ ਜੇ, ਆਪਣੇ ਬੱਚਿਆਂ ਨੇ ਆ ਜਾਣਾ ਜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੰਪਨੀ ਬਾਗ ਦੀਆਂ, ਇਤਿਹਾਸ ਦੀਆਂ, ਜਿਹੜਾ ਕਿ ਕੰਪਨੀ ਬਾਗ ਆਪਣੇ ਆਪ 'ਚ ਇੱਕ ਇਤਿਹਾਸ ਆ ਅਤੇ ਇੱਥੇ ਲੋਕ ਸਵੇਰ ਦੇ ਵੇਲੇ ਲੋਕ ਸੈਰ ਕਰਦੇ ਨੇ ਅਤੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ। ਪਰ ਤੁਹਾਨੂੰ ਹਾਲਾਤ ਦਿਖਾਵਾਂਗੇ, ਲੋਕ ਇੱਥੇ ਸੈਰ ਕਰਨ ਵਾਸਤੇ, ਆਪਣੀ ਸਿਹਤ ਚੰਗੀ ਰੱਖਣ ਵਾਸਤੇ ਆਉਂਦੇ ਨੇ, ਪਰ ਕਿਤੇ ਕਿਤੇ ਇੱਥੇ ਗੰਦਗੀ ਦੇ ਜਿਹੜੇ ਤੁਹਾਨੂੰ ਹਾਲਾਤ ਦਿਖਾਵਾਂਗੇ, ਕਿਤੇ ਕਿਤੇ ਬਿਮਾਰੀ ਜਿਹੜੀ ਹੈ ਨਾਲ ਲੈ ਕੇ ਜਾਂਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਕਿ ਇੱਕ ਤਲਾਬ ਜਿਹੜਾ ਛੱਪੜ ਦਾ ਰੂਪ ਜਿਹੜਾ ਧਾਰਨ ਕਰ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਇੰਨੀ ਕੁ ਇੱਥੇ ਕਾਈ ਜੰਮੀ ਪਈ ਆ ਅਤੇ ਕਿਤੇ ਕਿਤੇ ਮਲੇਰੀਆ, ਡੇਂਗੂ ਦਾ ਜਿਹੜਾ ਕੀ ਹੈ ਰੂਪ ਜਿਹੜਾ ਧਾਰਨ ਕਰ ਰਿਹਾ ਆ। ਅਤੇ ਖਾਸ ਕਰ ਜਿਹੜੇ ਸਾਡੇ ਇੱਥੋਂ ਅੰਮ੍ਰਿਤਸਰ ਦੇ ਲੋਕ ਨੇ, ਸੈਲਾਨੀ ਜਿਹੜੇ ਨੇ ਇੱਥੇ ਹਮੇਸ਼ਾ ਆਉਂਦੇ ਨੇ, ਘੁੰਮਣ ਫਿਰਨ ਵਾਸਤੇ ਆਉਂਦੇ ਨੇ, ਪਰ ਅੱਜ ਲੱਗਦਾ ਵੀ ਕਿਤੇ ਕਿਤੇ ਬਿਮਾਰੀ ਨੂੰ ਜਿਹੜਾ ਕਿ ਸੱਦਾ ਦੇ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਸੋਨੂ ਜੰਡਿਆਲਾ ਜੀ ਇਸ ਬਾਰੇ ਅੱਜ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀ ਕਰ ਰਹੇ ਨੇ ਸੋਨੂ ਜੰਡਿਆਲਾ ਜੀ। ਦੇਖ ਸਕਦੇ ਹੋ ਵੀ ਕੀ ਕੀ ਕਾਈ ਜੰਮੀ ਪਈ ਹੈ, ਕੀ ਹਾਲਾਤ ਨੇ ਅਤੇ ਇੰਨੀ ਕੁ ਬਦਬੂ ਇੱਥੇ ਆ ਰਹੀ ਆ, ਜਿਹੜੀ ਕਿ ਬਦਬੂ ਦੇ ਨਾਲ ਲੋਕਾਂ ਦੇ ਜਿਹੜੇ ਕਿ ਹਾਲਾਤ, ਬਿਮਾਰੀ ਜਿਹੜੀ ਆ ਉਹ ਕਿਤੇ ਕਿਤੇ ਚਿੰਤਾਜਨਕ ਆ। ਗੱਲਬਾਤ ਕਰਾਂਗੇ, ਸੋਨੂ ਜੰਡਿਆਲਾ ਸਾਡੇ ਨਾਲ ਨੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Central Punjab TV.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ।
ਸੋਨੂ ਜੰਡਿਆਲਾ ਜੀ, ਅਕਸਰ ਤੁਸੀਂ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਰੂਬਰੂ ਹੁੰਦੇ ਹੋ। ਅੱਜ ਇੱਕ ਨਵਾਂ ਮੁੱਦਾ ਲੈ ਕੇ ਆਏ ਹੋ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲਸ ਆ ਤੇ ਸਾਹਮਣੇ ਜਿਹੜਾ ਇੱਕ ਕਹਿ ਲਓ ਕਿਸੇ ਵਕਤ ਮੇਰੇ ਖਿਆਲ ਨਾਲ ਇਹ ਜਿਹੜਾ ਸੀ ਕੋਈ ਤਲਾਬ ਜਿਹੜਾ ਸੀ, ਪਰ ਅੱਜ ਲੱਗਦਾ ਕਿ ਗੰਦਗੀ ਦਾ ਜਿਹੜਾ ਢੇਰ ਲੱਗ ਰਿਹਾ, ਛੱਪੜ ਦਾ ਰੂਪ ਧਾਰਨ ਕਰ ਗਿਆ, ਥਾਂ ਥਾਂ ਤੇ ਜਿਹੜੀ ਕਾਈ ਜੰਮ ਗਈ ਆ ਤੇ ਡੇਂਗੂ ਮਲੇਰੀਆ ਰੂਪ ਧਾਰਨ ਕਰ ਗਿਆ ਵਾ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਵੱਲੋਂ ਇਸ ਚੀਜ਼ ਨੂੰ?
ਬਿਲਕੁਲ ਜੀ, ਇਹ ਕੰਪਨੀ ਬਾਗ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਕਿੱਡਾ ਵੱਡਾ ਇੱਥੇ ਇਤਿਹਾਸ ਆ। ਆਲੇ ਦੁਆਲੇ ਤੁਸੀਂ ਵੇਖੋ, ਇੱਥੇ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ, ਵੱਡੇ ਵੱਡੇ ਬਿਜ਼ਨਸਮੈਨ, IAS ਅਫਸਰ, PCS ਅਫਸਰ ਤੇ ਹਰ ਬੰਦਾ ਜਿਹੜਾ ਇੱਥੇ ਸੈਰ ਕਰਨ ਆਉਂਦਾ ਵਾ। ਤੇ ਇੱਥੇ ਤੁਸੀਂ ਇਹ ਸਮਰ ਪੈਲਸ اوہ ਸਮਰ ਪੈਲਸ ਆ ਜਿਸ ਦੀ ਗੱਲ ਪਾਰਲੀਮੈਂਟ ਦੇ ਵਿੱਚ ਵੀ ਗੂੰਜੀ। ਔਰ ਜੇ ਤੁਸੀਂ ਇਹਦੇ ਆਲੇ ਦੁਆਲੇ ਵੇਖ ਲਓ ਤੇ ਆਹ ਤਲਾਬ ਆ, ਮਤਲਬ ਇਹ ਤਲਾਬ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ ਤੇ ਉਦੋਂ ਕਦੀ ਇਹ ਸੋਚਿਆ ਹੋਊਗਾ ਕਿ ਮੇਰੇ ਜਿਹੜੇ ਆਉਣ ਵਾਲੇ ਵੰਸ਼ਜ ਆ, ਮੇਰੇ ਅਗਾੜੀ ਜਿਹੜੇ ਵਾਰਸ ਆ, ਤੇ ਉਹ ਇਹਦੀ ਸਾਂਭ ਸੰਭਾਲ ਆਹ ਕਰਨਗੇ? ਤੇ ਆਹ ਸਾਂਭ ਸੰਭਾਲ ਇੱਥੋਂ ਦੀ ਵੇਖ ਲਓ, ਕਰਨ ਦੀ ਤੇ ਬੜੀ ਦੂਰ ਦੀ ਗੱਲ, ਨਾ ਤੇ ਇਹਦੇ ਆਲੇ ਦੁਆਲੇ ਸਾਫ਼ ਸਫਾਈ ਆ ਔਰ ਨਾ ਹੀ ਇੱਥੇ ਪੰਜਾਬੀ 'ਚ ਕੋਈ ਬੋਰਡ ਲੱਗਿਆ ਵਾ। ਔਰ ਇੱਥੇ ਤੇ ਆਹ ਇੰਨੀ ਕੁ ਗੰਦਗੀ ਪੈ ਗਈ ਆ ਕਿ ਇੱਥੇ ਜਿਹੜਾ ਵਾ ਪਾਣੀ 'ਚੋਂ ਇੰਨੀ ਗੰਦੀ ਸਮੈਲ ਆਉਣ ਡਈ ਆ। ਕਿਸੇ ਟਾਈਮ ਇੱਥੇ ਪਾਣੀ ਸਾਫ਼ ਹੁੰਦਾ ਸੀ ਔਰ ਮੱਛੀਆਂ ਛੱਡੀਆਂ ਹੁੰਦੀਆਂ ਸੀ, ਤੇ ਅੱਜ ਇੱਥੇ ਤੁਸੀਂ ਵੇਖੋ, ਪਾਣੀ ਜਿਹੜਾ ਹਰਿਆ ਹੋ ਗਿਆ ਤੇ ਕਾਈ ਜੰਮ ਗਈ ਤੇ ਇੱਥੋਂ ਹੀ ਡੇਂਗੂ ਪੈਦਾ ਹੋਣਾ ਤੇ ਹੋਰ ਕਈ ਬਿਮਾਰੀਆਂ ਨੂੰ ਇਹਨੇ ਲਪੇਟ 'ਚ ਲੈ ਲੈਣਾ ਤੇ ਡਾਕਟਰਾਂ ਕੋਲ ਫਿਰ ਉਹ ਬੰਦੇ ਤੁਰੇ ਜਾਣੇ ਸੈਰ ਕਰਨ ਆਉਂਦੇ ਜਿਹੜੇ ਵਿਚਾਰੇ।
ਪਰ ਗੱਲ ਕਰੀਏ ਸੋਨੂ ਜੀ, ਪ੍ਰਸ਼ਾਸਨ ਦਾ ਕਿਉਂ ਨਹੀਂ ਧਿਆਨ ਪੈ ਰਿਹਾ? ਅਸੀਂ ਦੇਖਦੇ ਵੀ ਥਾਂ ਥਾਂ ਤੇ ਪਾਣੀ ਚਿੱਕੜ ਜਿਹੜਾ ਹੋਇਆ ਪਿਆ ਵਾ, ਪ੍ਰਸ਼ਾਸਨ ਦਾ ਕਿਉਂ ਨਹੀਂ ਧਿਆਨ ਪੈ ਰਿਹਾ? ਕਿੱਥੇ ਗਈ ਇਹ ਪ੍ਰਸ਼ਾਸਨ ਦੇ? ਖਾਸ ਕਰਕੇ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ, ਹੈਲਥ ਡਿਪਾਰਟਮੈਂਟ ਹਮੇਸ਼ਾ ਹੀ ਜਿਹੜਾ ਕਿ ਧਿਆਨ ਰੱਖਦਾ ਵਾ ਤੇ ਉਹ ਕਹਿੰਦਾ ਵੀ ਜਿਹੜਾ ਪਾਣੀ ਜਿਹੜਾ ਵਾ ਖੁੱਲ੍ਹਾ ਨਹੀਂ ਜਿਹੜਾ ਜਮ੍ਹਾਂ ਹੋਣਾ ਚਾਹੀਦਾ, ਚਾਹੇ ਉਹ ਘਰਾਂ ਦੇ ਕੂਲਰਾਂ 'ਚ ਜਾਂ ਕਿਤੇ ਆ, ਬਿਮਾਰੀ ਸੱਦਾ ਦਿੰਦਾ ਵਾ। ਪਰ ਇਹ ਜਿਹੜਾ ਪਾਣੀ ਸ਼ਰੇਆਮ ਖੁੱਲ੍ਹਾ ਦੇ ਰਿਹਾ, ਕੀ ਗੱਲ ਇਹ ਨਹੀਂ ਬਿਮਾਰੀ ਸੱਦਾ ਦਿੰਦਾ ਕਿਤੇ?
ਇਹ ਪ੍ਰਸ਼ਾਸਨ ਕਹਿੰਦਾ ਵਾ ਵੀ ਉਹ ਲੋਕਾਂ ਦੇ, ਤੁਸੀਂ ਫਿਰ ਗਲਤ, ਇਹ ਪ੍ਰਸ਼ਾਸਨ ਕਹਿੰਦਾ, ਐਦਾਂ ਨਹੀਂ ਕਹਿਣਾ ਚਾਹੀਦਾ। ਪ੍ਰਸ਼ਾਸਨ ਨੂੰ ਪਹਿਲਾਂ ਨਾ ਇਹਨਾਂ ਦੇ ਦਫ਼ਤਰਾਂ 'ਚ ਖੜਨਾ ਮੈਂ ਤੁਹਾਨੂੰ ਇਹਨਾਂ ਦੇ ਕਿਸੇ ਦਿਨ। ਸਿਵਲ ਸਰਜਨ ਦੇ ਦਫ਼ਤਰ 'ਚ ਹੀ ਜਾ ਕੇ ਵੇਖ ਲਿਓ ਸਾਫ਼ ਸਫਾਈ ਕਿੰਨੀ ਕੁ ਆ। ਤੇ ਹੁਣ ਜਿਹੜੇ ਆਪਣੇ ਆਪਣੇ ਦਫ਼ਤਰਾਂ ਨੂੰ ਸਾਫ਼ ਸੁਥਰਾ ਰੱਖਦੇ, ਤਾਂ ਉਹਨਾਂ ਕਿਤੇ ਕੀ ਕਰਨਾ? ਦੇਸ਼ ਦੇ ਪ੍ਰਧਾਨ ਮੰਤਰੀ ਔਰ ਸੀਐਮ ਸਾਹਿਬ ਕਹਿੰਦੇ ਆ ਵੀ ਆਲਾ ਦੁਆਲਾ ਸਾਫ਼ ਸੁਥਰਾ ਰੱਖੋ। ਇਹਨਾਂ ਨੂੰ ਮੈਨੂੰ ਨਹੀਂ ਸਮਝ ਆਉਂਦੀ ਵੀ ਏਸੀ ਕਮਰਿਆਂ 'ਚੋਂ ਬਾਹਰ ਨਿਕਲਣ ਦਾ ਟਾਈਮ ਕਦੋਂ ਮਿਲੂਗਾ। ਤੁਸੀਂ ਯਾਰ ਉੱਥੋਂ ਬਾਹਰ ਆਓ, ਕਿਤੇ ਨਹੀਂ ਗਰਮੀ ਲੱਗਦੀ, ਅਸੀਂ ਵੀ ਖਲੋਤੇ ਹੀ ਆ ਇੱਥੇ। ਤੇ ਇੱਥੇ ਆਣ ਕੇ ਵੇਖੋ, ਇੱਥੇ ਜਿਹੜੇ ਲੋਕ ਸੈਰ ਕਰਦੇ ਆ, ਉਹ ਵੀ ਕਈ ਲੋਕ ਜਿਹੜੇ ਵਿਚਾਰੇ ਜਿਹੜੇ ਆ ਤੁਹਾਡੇ ਕੋਲ ਆਣ ਕੇ ਬਹਿੰਦੇ ਵੀ ਆ, ਔਰ ਕਈ ਪੋਲੀਟੀਸ਼ਨ ਆ ਤੇ ਕਈ ਅਫਸਰ ਆ, ਤੇ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਇਹ ਕਹਿਣਾ, ਇਹ ਤੇ ਬਹੁਤ ਜ਼ਰੂਰੀ ਕਰਾਉਣੀ ਸਾਫ਼ ਸਫਾਈ ਇੱਥੇ। ਤੇ ਜੇ ਅਫਸਰ ਆਪਣੇ ਦਫ਼ਤਰਾਂ ਦੇ ਆਲੇ ਦੁਆਲੇ ਨਹੀਂ ਸਾਫ਼ ਸਫਾਈ ਰੱਖਦੇ ਤੇ ਇੱਥੇ ਸਾਫ਼ ਸਫਾਈ ਉਹਨਾਂ ਕਿੱਥੋਂ ਕਰਾਉਣੀ ਆ? ਇਹਨਾਂ ਨੂੰ ਤੇ ਹਰ ਚੀਜ਼ ਲਈ ਬੇਨਤੀ ਕਰਨੀ ਪੈਂਦੀ ਆ, ਮੀਡੀਆ ਦਾ ਸਹਾਰਾ ਲੈਣਾ ਪੈਂਦਾ। ਮੇਰੇ ਹਿਸਾਬ ਨਾਲ ਅੱਜ ਦੀ ਡੇਟ 'ਚ ਸਰਕਾਰ ਹੀ ਮੀਡੀਆ ਦੀ ਚੱਲਣ ਡਈ ਆ, ਇਹਨਾਂ ਦੀ ਸਰਕਾਰ ਤੇ ਕੋਈ ਹੈ ਹੀ ਨਹੀਂ, ਇਹ ਮੰਨਦੇ ਹੀ ਨਹੀਂ ਕਿਸੇ ਦੀ। ਜਿੰਨਾ ਚਿਰ ਮੀਡੀਆ ਦੇ ਵਿੱਚ ਕੋਈ ਖਬਰ ਨਹੀਂ ਆਉਂਦੀ, ਇਹਨਾਂ ਤੇ ਕੰਨਾਂ ਤੱਕ ਗੱਲ ਨਹੀਂ ਪਹੁੰਚਦੀ, ਜੇ ਕੋਈ ਲੀਡਰ ਨਹੀਂ ਉੱਥੇ ਵਿਜ਼ਿਟ ਕਰਦਾ, ਹਰ ਇੱਕ ਨਿੱਕੇ ਨਿੱਕੇ ਮਸਲਿਆਂ ਦੀ, ਜ਼ਰੂਰੀ ਥੋੜ੍ਹੀ ਵੀ ਇੱਕ ਪੋਲੀਟੀਸ਼ਨ ਉੱਥੇ ਜਾਊਗਾ ਤੇ ਉਸ ਚੀਜ਼ ਨੂੰ ਜਿਹੜਾ ਆਣ ਕੇ ਦੱਸੂਗਾ, ਵਿਖਾਊਗਾ। ਤੇ ਇਹ ਬਹੁਤ ਹੀ ਜ਼ਰੂਰੀ ਜਿਹੜੇ ਮੁੱਦੇ ਆ, ਇਹਨਾਂ ਤੇ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਨਹੀਂ ਇਹਨਾਂ ਦਾ ਧਿਆਨ ਜਾਂਦਾ।
ਪਰ ਕੀ ਲੱਗਦਾ ਨਹੀਂ ਵੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਨੇ, ਅਸੀਂ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸ਼ਹਿਰ ਦੀ ਮਲਾਈ, ਜਿਵੇਂ ਸ਼ਹਿਰ ਦੇ ਬਿਜ਼ਨਸਮੈਨ ਬੰਦੇ, ਆਦਮੀ, ਵੱਡੇ ਵੱਡੇ ਪੋਲੀਟੀਕਲ ਆਦਮੀ, ਅਸੀਂ ਦੇਖਦੇ ਹਾਂ ਮੰਤਰੀ ਤੱਕ ਦੇ, ਉਹ ਇੱਥੇ ਸਵੇਰੇ ਸੈਰ ਕਰਨ ਆਉਂਦੇ ਆ, ਆਪਣੀ ਸਿਹਤ ਚੰਗੀ ਰੱਖਣ ਵਾਸਤੇ ਆਉਂਦੇ ਨੇ, ਤਾਜ਼ੀ ਹਵਾ ਲੈਣ ਵਾਸਤੇ ਆਉਂਦੇ। ਜੇਕਰ ਇੰਨੇ ਦਰਖਤ ਲੱਗੇ ਨੇ ਤੇ ਆਪਣੇ ਆਪ ਨੂੰ ਠੀਕ ਕਰਨ ਵਾਸਤੇ ਆਉਂਦੇ ਨੇ। ਜਦੋਂ ਤਾਜ਼ੀ ਹਵਾ ਲੈਂਦੇ ਨੇ, ਲਾਉਣ ਦੇ ਨਾਲ ਕਿਤੇ ਗੰਦਗੀ ਜਿਹੜੀ ਆ ਉਹਨਾਂ ਦੇ ਜਿਹੜੀ ਆ ਸਾਹ ਵਿੱਚ ਚਲ ਜਾਂਦੀ ਆ, ਕੀ ਲੱਗਦਾ ਨਹੀਂ ਵੀ ਮਾੜੀ ਹਵਾ ਵੀ ਉਹਨਾਂ ਦੇ ਅੰਦਰ ਜਾਂਦੀ ਆ, ਕਿਤੇ ਬਿਮਾਰੀ ਸੱਦਾ ਦਿੰਦੇ ਕਿਤੇ ਉਹ?
ਬਿਲਕੁਲ ਗਰੇਵਾਲ ਸਾਹਿਬ, ਮੈਂ ਤੇ ਨਾ ਇੱਕ ਗੱਲ ਦੀ ਸਹੁੰ ਖਾ ਲਈ, ਤੁਸੀਂ ਵੀ ਖਾ ਲਓ। ਮੈਂ ਤੇ ਸਹੁੰ ਖਾ ਲਈ ਵੀ ਹਫ਼ਤੇ ਦੇ ਵਿੱਚ ਨਾ ਇੱਕ ਦਿਨ ਇਹਨਾਂ ਤੇ ਲਾਉਣਾ ਹੀ ਲਾਉਣਾ ਵੀ ਇਹ ਕੀ ਕਰਦੇ ਆ, ਇਹ ਸਾਫ਼ ਸਫਾਈ ਕਰਦੇ ਕਿ ਨਹੀਂ ਕਰਦੇ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਕਿੱਥੇ ਕਿੱਥੇ ਮਤਲਬ ਸਾਫ਼ ਸਫਾਈ ਹੋਣ ਵਾਲੀ ਆ ਨਾ, ਸਾਡਾ ਫਰਜ਼ ਬਣਦਾ ਵਾ ایہہ ਸਵਾਸ ਪਤਾ ਨਹੀਂ ਕਿਹੜੇ ਵੇਲੇ ਤਿਆਗ ਦੇਣੇ ਆ, ਰੱਬ ਨੇ ਲੈ ਜਾਣੇ, ਤੇ ਜਿਹੜਾ ਜੀਵਨ ਆ ਪਰਮਾਤਮਾ ਦਾ ਦਿੱਤਾ ਵਾ ਤੇ ਪਰਮਾਤਮਾ ਦੇ ਚਰਨਾਂ 'ਚ ਲਾਉਣਾ ਚਾਹੀਦਾ। ਤੇ ਜਿਹੜੇ ਲੋਕ ਆ ਸਾਡੇ ਵੀਰ ਭਰਾ ਜਿਹੜੇ ਸੈਰ ਕਰਦੇ ਆ, ਤੇ ਕੰਮ ਅਫਸਰਾਂ ਦਾ ਵੀ ਆ ਤੇ ਉਹਨਾਂ ਦਾ ਕੰਮ ਵੀ ਮੈਂ ਹੀ ਕਰਨ ਡਿਆ ਪਿਆ ਹੁਣ ਆਣ ਕੇ, ਤੇ ਤੁਹਾਡਾ ਮੀਡੀਆ ਕਰਨ ਡਿਆ ਪਿਆ। ਤੇ ਮੈਂ ਮੀਡੀਆ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ, ਭਰਾਓ, ਤੁਹਾਡੀ ਜ਼ਿਆਦਾ ਮੰਨਦੇ ਜੇ, ਤੇ ਜਦੋਂ ਇਹ ਵੇਂਹਦੇ ਆ ਨਾ ਤੇ ਉਦੋਂ ਤੇ ਕੰਮ ਹੋ ਜਾਂਦਾ ਜੇ ਸ਼ੁਰੂ। ਤੇ ਤੁਸੀਂ ਹੱਥ ਜੋੜ ਕੇ ਬੇਨਤੀ ਵੀ ਵਿਖਾਇਆ ਕਰੋ, ਕਿਉਂਕਿ ਜੇ ਤੁਹਾਡੇ ਵਿਖਾਉਣ ਦੇ ਨਾਲ ਕਿਸੇ ਨੂੰ ਆਲਾ ਦੁਆਲਾ ਸਾਫ਼ ਸੁਥਰਾ ਮਿਲ ਜਾਂਦਾ ਤੇ ਇਹ ਤੋਂ ਵੱਡੀ ਗੱਲ ਕੀ ਆ? ਮੈਂ ਤਾਂ ਹੀ ਤੇ ਕਿਹਾ ਵੀ ਸਰਕਾਰ ਜਿਹੜੀ ਆ ਉਹ ਮੀਡੀਆ ਦੀ ਆ, ਤੇ ਮੀਡੀਆ ਦੀ ਗੱਲ ਇਹ ਸੁਣਦੇ ਆ। ਜਦੋਂ ਇਹਨਾਂ ਨੂੰ ਵਿਖਦੀ ਆ ਨਾ ਖਬਰ, ਤੇ ਫਿਰ ਇਹ ਬੰਦਿਆਂ ਨੂੰ ਘੱਲ ਦਿੰਦੇ ਆ। ਤੇ ਮੈਂ ਮੀਡੀਆ ਜ਼ਰੀਏ ਇਹਨਾਂ ਨੂੰ ਬੇਨਤੀ ਕਰਨ ਲੱਗਾ ਵੀ ਇਹਨੂੰ ਸਾਫ਼ ਸੁਥਰਾ ਕਰਾਓ। ਇੱਥੇ ਜਿਹੜਾ ਆਲੇ ਦੁਆਲੇ ਵਿਚਾਰੇ ਕੋਈ ਘੁੰਮਣ ਆਉਂਦੇ ਆ ਦੂਰੋਂ, ਜਿਹੜੇ ਸਮਰ ਪੈਲਸ ਨੂੰ ਵੇਖਣ ਆਉਂਦੇ ਹੋਊਗੇ ਤੇ ਫੋਟੋਆਂ ਖਿੱਚ ਕੇ ਖੜਦੇ ਹੋਣਗੇ ਤੇ ਕੀ ਸਾਡੇ ਬਾਰੇ ਕਹਿੰਦੇ ਹੋਣਗੇ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ 40 ਸਾਲ ਰਾਜ ਕੀਤਾ, ਜਿਨ੍ਹਾਂ ਨੇ ਰੋਪੜ ਤੋਂ ਲੈ ਕੇ ਅਫਗਾਨ ਖੈਬਰ ਤੱਕ ਫਤਿਹ ਕੀਤਾ, ਜਿਹਨੂੰ ਅਮਰੀਕਾ ਨਹੀਂ ਜਿੱਤ ਸਕਿਆ, ਤੇ ਉਹਨਾਂ ਦੀ ਵਿਰਾਸਤ ਦੇ ਕੋਲ ਗਏ ਹਾਂ ਤੇ ਉੱਥੇ ਇੱਕ ਤਲਾਬ ਸੀਗਾ ਤੇ ਉੱਥੇ ਇੰਨੀ ਗੰਦਗੀ ਸੀ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਫ਼ ਸਫਾਈ ਨਹੀਂ। ਤੇ ਸਮਾਰਟ ਸਿਟੀ ਫਿਰ ਕਿਸ ਗੱਲ ਤੋਂ ਕਹਿੰਦੇ ਜੇ?
ਕਰੀਏ, ਕਾਰਪੋਰੇਸ਼ਨ ਦੀ ਗੱਲ ਕਰ ਲਈਏ ਸੋਨੂ ਜੰਡਿਆਲਾ ਜੀ, ਕਾਰਪੋਰੇਸ਼ਨ ਇੰਨੇ ਮੁਲਾਜ਼ਮ ਨੇ, ਅਸੀਂ ਦੇਖਿਆ ਕਾਰਪੋਰੇਸ਼ਨ, ਪਰ ਕਿਉਂ ਨਹੀਂ ਜਿਹੜਾ ਕਾਰਪੋਰੇਸ਼ਨ ਧਿਆਨ ਦੇ ਰਿਹਾ? ਤੁਸੀਂ ਦੇਖ ਸਕਦੇ ਹੋ ਵੀ ਕਾਰਪੋਰੇਸ਼ਨ ਦੇ ਇੰਨੇ ਮੁਲਾਜ਼ਮ ਹੋਣ ਦੇ ਬਾਵਜੂਦ ਕੰਪਨੀ ਬਾਗ ਕਹਿੰਦੇ ਵੀ ਸਾਫ਼ ਸਫਾਈ ਰੱਖਦੇ ਨੇ। ਮੈਨੂੰ ਇਹ ਦੱਸੋ ਵੀ ਇਹ ਜਿਹੜਾ ਪਾਣੀ ਆ, ਮੈਨੂੰ ਲੱਗਦਾ ਵੀ ਨਾ ਤੇ ਕਿਤੇ ਵਾਟਰ ਵਾਲ ਜਾਂ ਫੁਹਾਰੇ ਦਾ ਪਾਣੀ ਆ, ਕਿਸੇ ਦਾ ਪਾਣੀ ਨਹੀਂ ਆ, ਮੈਨੂੰ ਲੱਗਦਾ ਇਹ ਬਰਸਾਤ ਦਾ ਪਾਣੀ ਆ, ਮੀਂਹ ਦਾ ਪਾਣੀ ਸ਼ੁਰੂ ਹੋ ਗਿਆ ਲੱਗਦਾ, ਉਹ ਜਿਹੜਾ ਜਮ੍ਹਾਂ ਹੋ ਗਿਆ। ਕਿ ਲੱਗਦਾ ਨਹੀਂ ਕਿੰਨੀ ਗੰਦਗੀ ਦੇ ਨਾਲ ਕਿੰਨੀ ਖਤਰਨਾਕ ਹੋਊਗਾ ਜਿਹੜਾ ਇਹ, ਤੇ ਕਿੰਨੀਆਂ ਵਿੱਚ ਇੱਟਾਂ ਚੁੱਕੀਆਂ। ਅਸੀਂ ਦੇਖਿਆ ਵੀ ਚਾਰ ਚੁਫੇਰੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ ਜਿਹੜੇ ਕਾਰਪੋਰੇਸ਼ਨ ਦੇ ਸਫਾਈ ਵਾਲੇ, ਇਹਦੇ ਵੱਲ ਕਿਉਂ ਨਹੀਂ ਧਿਆਨ ਦੇ ਰਿਹਾ? ਇਹਦੇ ਵੱਲ ਕਿਉਂ ਨਹੀਂ ਪਾਣੀ ਕੱਢਿਆ ਜਾ ਰਿਹਾ? ਇਹ ਕਿੱਡਾ ਕੁ ਵੱਡਾ ਕੰਮ ਹੈ ਇਹ?
ਇਹ ਬਹੁਤ ਛੋਟਾ ਜਿਹਾ ਕੰਮ ਆ, 2 ਘੰਟਿਆਂ ਦਾ ਕੰਮ ਹੈ। ਇਹ ਸਾਫ਼ ਸਫਾਈ ਕਿਤੇ ਕਰਾ ਦੇਣਗੇ ਤੇ ਕੀ ਹੋ ਜਾਊਗਾ ਇਹਨਾਂ ਦਾ? ਇੱਥੇ ਸਾਫ਼ ਪਾਣੀ ਛੱਡਣ, ਉਹਦੇ 'ਚ ਮੱਛੀਆਂ ਛੱਡਣ, ਲੋਕੀ ਜਿੱਦਾਂ ਅੱਗੇ ਸੀਗਾ ਉੱਦਾਂ ਦਾ ਰੱਖਣ। ਤੇ ਜਦੋਂ ਇਹ ਇੱਥੇ ਸਾਫ਼ ਸੁਥਰਾ ਧਿਆਨ ਹੀ ਨਹੀਂ ਦਿੰਦੇ, ਇੱਥੇ ਆਉਂਦੇ ਨਹੀਂ। ਸਭ ਤੋਂ ਵੱਡੀ ਗੱਲ ਇਹ ਅਫਸਰਾਂ ਦੀ ਵੀ ਉਹ ਆਉਂਦੇ ਨਹੀਂ। ਜਦੋਂ ਅਫਸਰ ਆਪ ਨਹੀਂ ਨਾ ਵਿਜ਼ਿਟ ਕਰਨਗੇ ਤੇ ਓਨਾ ਚਿਰ ਕੰਮ ਨਹੀਂ ਹੋਊਗਾ। ਹਰ ਜਗ੍ਹਾ ਤੇ ਪੋਲੀਟੀਸ਼ਨ ਨਹੀਂ ਜਾ ਸਕਦੇ। ਇਹਨਾਂ ਦਾ ਫਰਜ਼ ਬਣਦਾ ਵਾ ਵੀ ਹਰ ਜਗ੍ਹਾ ਤੇ ਸਮਾਜ ਸੇਵੀ ਨਹੀਂ ਜਾ ਸਕਦੇ, ਹਰ ਜਗ੍ਹਾ ਮੀਡੀਆ ਨਹੀਂ ਜਾ ਸਕਦਾ, ਇਹਨਾਂ ਦਾ ਆਪਣਾ ਫਰਜ਼ ਵੀ ਬਣਦਾ ਨਾ ਕਿਸੇ ਹੱਦ ਤੱਕ। ਤੇ ਮੈਂ ਤੇ ਸਾਰੇ ਅੰਮ੍ਰਿਤਸਰ ਦੇ ਮੀਡੀਆ ਨੂੰ ਇਹੀ ਗੱਲ ਕਹੂੰ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰੇ, ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਭਰਾਓ ਇੱਕ ਦਿਨ ਇਹਨਾਂ ਤੇ ਲਾਇਆ ਕਰੋ, ਇਹ ਜਿੱਥੇ ਸਾਫ਼ ਸਫਾਈ ਨਹੀਂ ਨਾ ਹੁੰਦੀ, ਮੈਂ ਤੁਹਾਡੇ ਨਾਲ ਚੱਲੂੰਗਾ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਜਗਾਈਏ ਆਪਾਂ। ਹੁਣ ਇਹਨਾਂ ਨੇ ਗਰਮੀ ਹੋਈ ਨੀ ਜ਼ਿਆਦਾ ਸ਼ੁਰੂ ਤੇ ਇਹਨਾਂ ਨੇ ਏਸੀ ਕਮਰਿਆਂ ਚੋਂ ਨਹੀਂ ਨਿਕਲਣਾ ਤੇ ਆਪਾਂ ਬਿਮਾਰੀਆਂ ਦੀ ਲਪੇਟ 'ਚ ਆ ਜਾਣਾ ਜੇ, ਆਪਣੇ ਬੱਚਿਆਂ ਨੇ ਆ ਜਾਣਾ ਜੇ।
ਪਰ ਥੋੜ੍ਹਾ ਮੈਨੂੰ ਇਹ ਦੱਸੋ ਵੀ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਗੱਲ ਸਾਂਝੀ ਕਰ ਦਿਓ ਵੀ ਇਸ ਦੀਆਂ ਫੋਟੋਆਂ ਜਾਂ ਇਸ ਦੀ ਕੋਈ ਵੀਡੀਓ ਜਿਹੜੀ ਆ ਅੰਮ੍ਰਿਤਸਰ ਦੇ ਡੀਸੀ ਸਾਹਿਬ ਜਾਂ ਅੰਮ੍ਰਿਤਸਰ ਦੇ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ, ਉਹਨਾਂ ਨੂੰ ਸਾਂਝੀ ਕਰੋਗੇ ਵੀ ਇਸ ਵੱਲ ਧਿਆਨ ਦੇਣ, ਕਿਉਂਕਿ ਇਹ ਕਾਰਪੋਰੇਸ਼ਨ 'ਚ ਆਉਂਦਾ ਵਾ, ਡੀਸੀ ਸਾਹਿਬ ਦੇ ਨੌਲੇਜ 'ਚ ਇਹ ਚੀਜ਼ਾਂ। ਅੰਮ੍ਰਿਤਸਰ ਸਮਾਰਟ ਸਿਟੀ ਬਣਾਉਣਾ ਵਾ, ਲੋਕਾਂ ਨੂੰ ਦਿੱਖ ਦਿਖਾਉਣੀ ਆ ਇੱਕ ਕੰਪਨੀ ਬਾਗ ਦੀ। ਲੋਕ ਟੂਰਿਸਟ ਆਉਂਦੇ ਨੇ, ਜਿਵੇਂ ਤੁਸੀਂ ਗੱਲ ਕੀਤੀ ਵੀ ਕਿਹੜੀਆਂ ਫੋਟੋਆਂ ਖਿੱਚ ਕੇ ਲੈ ਕੇ ਜਾਂਦੇ ਹੋਣਗੇ ਵੀ ਇਹ ਅੰਮ੍ਰਿਤਸਰ ਦਾ ਇਹ ਹਾਲਾਤ ਨੇ।
ਬਿਲਕੁਲ, ਮੈਂ ਤੇ ਫੋਟੋਆਂ ਖਿੱਚ ਕੇ ਹੁਣੇ ਪਾ ਦਿੰਦਾ ਵਾਂ। ਉਹ ਮੈਨੂੰ ਕਹਿ ਵੀ ਦਿੰਦੇ ਜਦੋਂ ਮੈਂ ਜਾਂਦਾ ਵਾਂ ਵੀ ਕਰਾ ਦਿੰਦੇ ਆ ਜੀ, ਤੇ ਕਰਾ ਵੀ ਦਿੰਦੇ ਜਿੱਥੇ, ਉੱਥੇ ਜਾ ਕੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਵਾਂ। ਮੈਂ ਨਹੀਂ ਕਹਿੰਦਾ ਅਫਸਰ ਮਾੜੇ ਆ, ਪਰ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਜਿਹੜੇ ਥੱਲੇ ਜਿਨ੍ਹਾਂ ਨੂੰ ਘੱਲਦੇ ਆ, ਉਹ ਕਿਉਂ ਨਹੀਂ ਇਹਨਾਂ ਦੀ ਗੱਲ ਮੰਨਦੇ ਤੇ ਕਿਉਂ ਨਹੀਂ ਕਾਰਵਾਈ ਕਰਦੇ। ਇੱਥੇ ਆ ਕੇ ਆਲੇ ਦੁਆਲੇ ਇਹਨਾਂ ਨੂੰ ਕਰਨਾ ਤੇ ਚਾਹੀਦਾ ਨਾ ਘੱਟੋ ਘੱਟ।
ਇੱਥੇ ਇੱਕ ਵਾਰੀ ਆਪ ਵਿਜ਼ਿਟ ਕਰ ਜਾਇਆ ਕਰਨਾ ਜੇ ਅਫਸਰ, ਤੇ ਇਹ ਨੌਬਤ ਆਵੇ ਹੀ ਨਾ। ਜਦੋਂ ਅਫਸਰ ਆਉਂਦੇ ਨਹੀਂ ਆ, ਉਹਨਾਂ ਨੂੰ ਪਤਾ ਵੀ ਇੱਥੇ ਕਿਹੜਾ ਕਿਸੇ ਨੇ ਸਾਨੂੰ ਪੁੱਛਣਾ ਵਾ ਆਣ ਕੇ, ਤੇ ਜਦੋਂ ਕੋਈ ਆਉਂਦਾ ਨਹੀਂ, ਪੁੱਛਦਾ ਨਹੀਂ, ਤੇ ਫਿਰ ਇਹੋ ਹਾਲਾਤ ਰਹਿੰਦੇ ਆ। ਇਸ ਕਰਕੇ ਹੀ ਇਹ ਕੰਮ ਇੱਦਾਂ ਦੇ ਹੋਣ ਡਏ, ਨਹੀਂ ਤੇ ਹੋਣ ਨਾ।
ਸੋਨੂ ਜੰਡਿਆਲਾ, ਅਸੀਂ ਦੇਖਿਆ ਵੀ ਜਿੱਥੇ ਮੈਂ ਗੱਲ ਕੀਤੀ ਵੀ ਕੰਪਨੀ ਬਾਗ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਰਚੀ, ਇੱਥੇ ਵੇਖਿਆ ਤੇ ਅਸੀਂ ਦੇਖਿਆ ਵੀ ਇੱਥੇ ਜ਼ਿਆਦਾਤਰ ਕਿਤੇ ਕਿਤੇ ਜਿਹੜੇ ਮੈਂ ਜਿਵੇਂ ਗੱਲ ਕੀਤੀ ਵੀ ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ। ਚਲੋ ਕਹਿਣਾ ਚਾਹੀਦਾ, ਮੈਂ ਗੱਲ ਨਹੀਂ ਗੁਰੇਜ਼ ਕਰ ਰਿਹਾ ਵੀ ਆਸ਼ਕੀ ਅੱਡਾ ਬਣ ਚੁੱਕਿਆ। ਮੁੰਡੇ ਕੁੜੀਆਂ ਜਿਹੜੀਆਂ ਛੋਟੀ ਛੋਟੀ ਉਮਰ ਦੇ ਕਿੰਨੇ ਕੁ ਨੁੱਕਰਾਂ ਵਿੱਚ ਬੈਠੇ ਹੋਏ ਨੇ ਤੇ ਖਾਸ ਕਰਕੇ ਪ੍ਰਸ਼ਾਸਨ ਵੱਲ ਧਿਆਨ ਦੇਣਾ ਚਾਹੀਦਾ। ਤੁਹਾਡਾ ਬਾਰੇ ਕੀ ਕਹਿਣਾ ਵਾ? ਤੇ ਦੂਸਰੀ ਗੱਲ ਹੋਰ ਆ, ਅਸੀਂ ਦੇਖਿਆ ਵੀ ਇੱਥੇ ਜਿਹੜੇ ਜੁਆਰੀਏ ਵੀ ਜੂਆ ਵੀ ਖੇਡਦੇ ਨੇ ਤੇ ਨਸ਼ਾ ਪੱਤਾ ਵੀ ਕਰਦੇ ਨੇ, ਕਾਫੀ ਹਾਲਾਤ ਨੇ। ਕੀ ਲੱਗਦਾ ਬਾਹਰੋਂ ਟੂਰਿਸਟ ਆਉਂਦੇ ਹੋਣਗੇ, ਸਾਡੇ ਸੈਲਾਨੀ ਆਉਂਦੇ, ਕਿਤੇ ਨੁਕਸਾਨ ਵੀ ਹੋ ਸਕਦਾ ਚੀਜ਼ ਦਾ?
ਮੇਰੇ ਕੋਲ ਵੀਡੀਓ ਹੈਗੀਆਂ, ਮੈਂ ਦੇ ਸਕਦਾ ਇਸ ਗੱਲ ਦਾ ਤੇ ਮੈਂ ਗਵਾਹ ਵਾਂ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਤੇ ਬਹੁਤ ਬੁਰਾ ਹਾਲ। ਪਹਿਲਾਂ ਇੱਥੇ ਮੁਲਾਜ਼ਮ ਹੁੰਦੇ ਸੀਗੇ ਤੇ ਉਹ ਸਮੇਂ ਦੇ ਹਿਸਾਬ ਨਾਲ ਜਦੋਂ ਤਬਦੀਲੀ ਆਈ ਤਾਂ ਬਦਲ ਗਏ। ਇੱਥੇ ਸਰਦਾਰ ਜਤਿੰਦਰ ਸਿੰਘ ਔਲਖ ਰਹੇ ਕਮਿਸ਼ਨਰ, ਬਹੁਤ ਵਧੀਆ ਨੇਕ ਦਿਲ ਇਨਸਾਨ ਸੀ। ਜਦੋਂ ਇੱਥੇ ਆਉਂਦੇ ਹੁੰਦੇ ਸੀ ਨਾ, ਉਹ ਆਲਾ ਦੁਆਲਾ ਵੇਖਦੇ ਸੀ ਘੁੰਮ ਕੇ। ਫਿਰ ਇੱਥੇ ਹੀ ਡੀਸੀ ਰਹੇ ਨੇ ਕਾਹਨ ਸਿੰਘ ਪੰਨੂ, ਉਹ ਵੀ ਆਪ ਵਿਜ਼ਿਟ ਕਰ ਕਰਕੇ ਵੇਖਦੇ ਸੀ, ਉਹਨਾਂ ਨੂੰ ਦਰਦ ਸੀ ਅੰਮ੍ਰਿਤਸਰ ਦਾ। ਇੱਥੇ ਹੀ ਡੀਸੀ ਰਹੇ ਰਵੀ ਭਗਤ, ਉਹ ਵੀ ਆਪ ਜਾ ਜਾ ਕੇ ਦੇਖਦੇ ਸੀ। ਤੇ ਮੇਰੀ ਵੀ ਬੇਨਤੀ ਪ੍ਰਸ਼ਾਸਨ ਨੂੰ, ਇੱਕ ਤੇ ਇੱਥੇ ਪੁਲਿਸ ਦੇ ਜਿਹੜੇ ਆ ਕਰਮਚਾਰੀਆਂ ਦੀ ਗਿਣਤੀ ਵਧਾਉਣ, ਇੱਥੇ ਪੰਜ ਛੇ ਜਣਿਆਂ ਨੂੰ ਲਾਉਣ, ਕਿਉਂ ਚਾਰ ਪੰਜ ਜਣੇ ਰਾਤ ਤੇ ਚਾਰ ਪੰਜ ਦਿਨ ਹੋਣ, ਤੇ ਫਿਰ ਪੀਸੀਆਰ ਇੱਥੇ ਹੋਵੇ ਜਿਹੜੇ ਰਾਊਂਡ ਕਰੇ। ਤੇ ਜਦੋਂ ਇੱਥੇ ਇਹ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਹੋਊਗਾ ਤੇ ਇਹ ਕੰਮ ਇੱਥੇ ਨਹੀਂ ਹੋਊਗਾ। ਵਾਕਿਆ ਹੀ ਇੱਥੇ ਜਿਹੜੇ ਆ ਮੁੰਡੇ ਕੁੜੀਆਂ ਬਹੁਤ ਗਲਤ ਤਰੀਕੇ ਨਾਲ ਘੁੰਮਦੇ ਆ, ਇਹਦੇ ਨਾਲ ਸਾਡੀ ਸਿਟੀ ਦਾ ਜਿਹੜਾ ਮਾੜਾ ਇੰਪ੍ਰੈਸ਼ਨ ਪੈਂਦਾ ਵਾ, ਕਿਉਂਕਿ ਦੂਰੋਂ ਦੂਰੋਂ ਲੋਕੀ ਘੁੰਮਣ ਆਉਂਦੇ ਆ। ਅਸੀਂ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਨੂੰ ਨਾ ਹੀ ਬੜ੍ਹਾਵਾ ਦਈਏ ਤੇ ਚੰਗੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵਕ ਨੇ, ਅਕਸਰ ਸਮਾਜ ਦੇ ਸਾਡੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਜਨਤਾ ਦੇ, ਪਰ ਜਿਹੜੇ ਸਰਕਾਰ ਨੂੰ ਖਾਸ ਕਰਕੇ ਉਹ ਜਿਹੜੀਆਂ ਆੜੇ ਹੱਥੀਂ ਲੈਂਦੇ ਨੇ। ਹੁਣ ਵੀ ਜਿਹੜਾ ਇੱਕ ਵੱਡਾ ਮੁੱਦਾ ਸਾਹਮਣੇ ਲੈ ਕੇ ਆਏ ਨੇ, ਜਿਹੜਾ ਕਿ ਗੰਦਗੀ ਦਾ, ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਤੁਸੀਂ ਦੇਖਿਆ ਕੀ ਹਾਲਾਤ ਨੇ, ਜਿਹੜਾ ਤੁਸੀਂ ਤੇ ਹਾਲਾਤ ਤੁਸੀਂ ਦੇਖੇ ਨੇ ਕਿ ਗੰਦਗੀ ਦੇ, ਜਿਹੜੇ ਕਿ ਇੱਕ ਪਾਣੀ ਜਿਹੜਾ ਕਿ ਛੱਪੜ ਦਾ ਰੂਪ ਧਾਰਨ ਕਰ ਗਿਆ ਜਿਹੜਾ ਤਲਾਬ ਸੀ, ਅਤੇ ਉਹਨਾਂ ਕਿਹਾ ਵੀ ਬਿਮਾਰੀ ਜਿਹੜਾ ਸੱਦਾ ਦੇ ਰਿਹਾ ਵਾ। ਹੁਣ ਦੇਖਣਾ ਹੋਵੇਗਾ ਸਰਕਾਰ ਇਸ ਵੱਲ ਕਦੋਂ ਧਿਆਨ ਦਿੰਦੀ ਆ ਅਤੇ ਇਹ ਜਿਹੜਾ ਛੱਪੜ ਆ ਕਦੋਂ ਤੱਕ ਜਿਹੜਾ ਤਲਾਬ ਦਾ ਰੂਪ ਧਾਰਨ ਕਰ ਗਿਆ ਜਾਂ ਕਿਸੇ ਸਫਾਈ ਜਦੋਂ ਕਦੋਂ ਤੱਕ ਹੋਏਗੀ, ਉਹ ਦੇਖਣਾ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।